ਪਹਿਲਾਂ ਸ਼ੂਟ, ਫਿਰ ਮਸਤੀ ਤੇ ਫਿਰ ਸਲਾਹਾਂ। ਸਾਰਾ ਵੀਡੀਓ ਵੇਖਿਓ, ਬੜਾ ਹੀ ਮਜ਼ੇਦਾਰ ਹੈ।
ਸੋ
ਆਸਟ੍ਰੇਲੀਆ ਤੋਂ ਆਇਆ, ਉਸ ਹਿਸਾਬ ਨਾਲ ਬਟਨਾ ਇਦਾਂ ਬਣਾਇਆ।
ਆਸਟ੍ਰੇਲੀਅਨ ਕਿੱਥੇ ਨੇ?
ਬਿਜ਼ੀ ਆਈਏ ਨਾ।
ਚਲੋ ਬਈ ਚਲੋ।
ਦਿਖਾਇਓ ਮਾੜੇ। ਨਾ ਨਾ ਨਾ, ਕਹਿੰਦੇ ਕਹਿੰਦੇ ਆਸਟ੍ਰੇਲੀਆ ਤੋਂ ਕਾਲ ਆਈ ਸੀਗੀ, ਜਿਹੜਾ ਮੋਬਾਈਲ ਆ ਪੰਜਾਬੀ ਚ।
ਲੋਨ ਕਿੰਨਾ ਤੋਂ ਲਿਆ?
ਮੈਂ ਕਿਹਾ ਗਾਣਾ ਸੁਣਨੇ ਕੇ ਲਈ ਦੋ ਦਬਾਏਂ।
I love Punjabi.
ਹਾਂ।
ਔਰ ਨਾ ਸੁਣਨੇ ਕੇ ਲਈ ਗਲਾ ਦਬਾਇਆ।
ਤੇਰਾ ਤਾਂ ਦਵਾਈ ਦਵਾਈ, ਤੇਰਾ ਤਾਂ ਭਾਈ ਪਹਿਲਾਂ ਤਾਂ ਗਲਾ।
ਚਲੋ ਰੈਡੀ ਆ।
ਆ ਜ਼ਿਗਜ਼ੈਗ ਵਾਲਾ ਬਟਨਾ ਕਿਹੜਾ ਹੁੰਦਾ?
ਇਹ ਵਰਸਾਚੇ ਬਟਨਾ ਹੈ।
ਤੇਰੇ ਕਰਕੇ ਬਣਾਇਆ ਵੀ ਤੇਰੇ ਨਖਰੇ ਹੇਠ ਨਾ ਤੇਰੇ ਆਉਂਦਾ ਹੈਗਾ ਆਸਟ੍ਰੇਲੀਅਨ ਦੇ।
ਠੀਕ ਹੈ ਜੀ, ਮੈਂ ਕਿਸੇ ਨੂੰ ਕੁਝ ਨਹੀਂ ਕਹਿਣਾ। ਆਹ ਦੇਖੋ, ਚੁੱਪ ਆ। ਲਾ ਲਓ ਜਿਹਨੇ ਬਟਨ ਲਾਉਣਾ। ਕੀ ਕੀਤਾ? ਇੱਕ ਦੂਜੇ ਨੂੰ ਦੇਖ ਕੇ ਪਤਾ ਕੀ ਕਰਦੇ? ਪਤਾ ਕੀ ਕਰਦੇ? ਇੱਕ ਦੂਜੇ ਨੂੰ ਦੇਖ ਕੇ ਕਰਦੇ।
ਮੈਂ ਇੱਧਰ ਹੋਊਂਗੀ ਨਾ। ਮਨ ਫਿਰ ਕੰਟੀਨਿਊ ਇੱਧਰ ਉੱਧਰ ਹੋਣਗੇ।
ਆਇਓ। ਲਾ ਲਓ ਜਿਹਨੇ ਬਟਨਾ
ਹੁਣ ਮੈਂ ਮਨਪ੍ਰੀਤ ਨੂੰ ਇਸ਼ਾਰਾ ਕਰੂੰਗੀ ਵੀ ਆ ਜਾ ਫਿਰ।
ਮੰਨੂ।
ਆ ਜਾ ਫਿਰ।
ਹਿਸਾਬ ਦੇ ਹੁਣ ਮੇਰਾ ਸੱਚੀ ਸ਼ਗਨ ਲੱਗੂਗਾ।
ਹਾਂ।
ਅਸੀਂ ਹੁਣ ਥੋੜ੍ਹੀ ਦੇਰ ਲਈ ਫ੍ਰੀ ਸੀ ਕਿਉਂਕਿ ਨਵੀ ਔਰ ਗੁਰੀ ਦਾ ਸ਼ੂਟ ਚੱਲ ਰਿਹਾ ਸੀ ਤੇ ਸ਼ੂਟ 'ਚ ਅਸੀਂ ਸੰਭਾਲਿਆ ਅਸੀਸ ਨੂੰ ਔਰ ਨਾਲ ਕੀਤੀ ਅਸੀਸ ਤੇ ਮਸਤੀ।
ਹੈਲੋ, ਹਾਂਜੀ ਹਾਂਜੀ, ਤਿਆਰੀ ਤਾਂ ਨਹੀਂ ਸੀ ਲੋਨ ਦੀ, ਤਿਆਰੀ ਸੀ ਲੋਨ ਦੀ ਹੈ ਟੱਪ ਦੀ ਬੜੀ ਉਹ ਤਾਂ ਇੱਦੀ ਬੈਠ।
ਲਓ ਜੀ, ਫ੍ਰੀ ਟਾਈਮ ਬੈਠੇ ਸੀ ਤੇ ਆ ਗਿਆ ਦੇਵ ਵੀਰਾ ਵੀ ਔਰ ਹੋ ਗਿਆ ਸਾਡੀਆਂ ਸਲਾਹਾਂ ਸ਼ੁਰੂ।
ਸਪਾਂਸਰ ਨਹੀਂ ਕਰੋਗੇ ਸਾਨੂੰ?
ਵਾਈ?
What is
Y?
ਉਹ ਸਾਡੀ ਟੈਨਸ਼ਨ ਆ, ਉਹ ਸਾਡੀ ਟੈਨਸ਼ਨ ਆ। ਤੁਸੀਂ ਸਾਨੂੰ ਸਪਾਂਸਰ ਨਹੀਂ ਕਰੋਗੇ? ਘੱਗਰੇ, ਜੁਐਲਰੀ, ਬਾਕੀ ਸਭ ਚੀਜ਼ਾਂ।
ਨਾ, ਤੁਹਾਨੂੰ ਮਿਲੂਗਾ ਇੱਕ ਵੱਡਾ ਸਾਰਾ ਡੱਬਾ, ਉਹਦੇ ਵਿੱਚੋਂ ਦੀ ਐ ਹੱਥ ਨਿਕਲ ਗਿਆ, ਉਹਤੇ ਲਿਖਿਆ ਹੋਊਗਾ ਸ਼ਿੱਕੂ।
ਵੀਰੇ ਜੀ, ਅਸੀਂ ਵੀ ਗਿਫਟ ਵਾਲਾ ਡੱਬਾ ਇਦਾਂ ਦਾ ਹੀ ਲਿਆਏ ਫੇਰ।
ਨਹੀਂ ਨਹੀਂ, ਉਹ ਇਹਨਾਂ ਨੇ ਇੱਕ ਡੱਬੇ ਦੇ ਵਿੱਚੋਂ ਵੀਰੇ ਦਾ ਇੱਕ ਹੱਥ ਨਿਕਲਣਾ, ਬਾਬਾ ਜੀ ਦਾ ਠੁੱਲੂ ਉੱਪਰ, ਆਪਣੇ ਸਾਰੇ ਆਰਟਿਸਟਾਂ ਦਾ ਹੱਥ ਨੀਚੇ ਨੂੰ ਜਾਣਾ ਵੀ ਬੇਬੇ ਜੀ ਇਹ ਠੁੱਲੂ।
ਮੈਂ ਇਹ ਕਹਿ ਰਿਹਾ ਵਾਂ ਵੀ ਉੱਥੇ ਨਾ ਸਾਰਿਆਂ ਨੇ ਤੁਸੀਂ ਸਵੇਰੇ, ਆਪਾਂ ਸਵੇਰੇ ਤੇ ਪਹੁੰਚ ਜਾਣਾ।
ਹਾਏ ਹਾਏ।
ਯੈਸ।
ਵਾਹ।
ਤਿਆਰੀਆਂ।
ਪ੍ਰੋਪਰ ਰੈਡੀ ਹੋ ਕੇ।
ਹਾਂ।
ਡਿਊਟੀਆਂ ਡਿਊਟੀਆਂ ਵੰਡੀਆਂ ਜਾਣਗੀਆਂ।
ਵੀਰੇ, ਮੈਂ ਨਹੀਂ ਕੋਈ ਕੰਮ ਕਰਨਾ, ਮੈਨੂੰ ਕੁਰਸੀ ਲਿਆ ਦਿਓ, ਮੇਰੀ ਲਵਾ ਦਿਓ ਇੱਕ ਵਾਰ।
ਨਹੀਂ।
ਤੁਹਾਡੀ ਵਾਰ ਮੈਂ ਗੇਟ ਤੇ ਲਵਾਉਂਗਾ।
ਪਰ ਮੈਂ
ਤੁਸੀਂ ਐਂਟਰੀਆਂ ਚੈੱਕ ਕਰਨੀਆਂ ਸਾਰੀਆਂ।
ਉਹ ਤਾਂ ਬੁੱਟਰ ਭਾਈ ਨੂੰ ਦਿੱਤੀ ਆ, ਇਹਨੂੰ ਦਿੱਤੀ ਸੀ, ਇਹਨੂੰ ਦਿੱਤੀ ਸੀ ਆਪਦੇ ਨਾਲ।
ਮੈਨੂੰ ਦਿੱਤੀ ਸੀ।
ਤੁਹਾਨੂੰ ਇੱਧਰਲੀ ਸਾਈਡ ਵਾਲੀ ਦਵਾਂਗਾ।
ਇੱਥੇ ਸਾਡੀ ਕਿਹੜੀਆਂ ਨੇ?
ਚਾਰ ਐਂਟਰੀਆਂ ਨੇ।
ਉੱਥੇ ਕਿਹੜੀ ਐਂਟਰੀ ਆ?
ਉਹ ਇੱਕ ਇੱਕ ਹੈਗੀ ਆ ਪ੍ਰੋਪਰ ਐਂਟਰੀ,
ਜਿੱਥੇ ਤੂੰ ਆਪ ਹੀ ਐਡ ਕਰ ਸਕਦੀ
ਤੁਸੀਂ ਫੈਸਟੀਵਲ ਦੇਖੇ ਫੈਸਟੀਵਲ?
ਮੈਂ ਦੇ
ਤੇ ਤਾਂ ਹੀ ਤੁਹਾਨੂੰ ਪਤਾ ਨਹੀਂ ਐਂਟਰੀ ਕਿੱਦਾਂ ਹੁੰਦੀ ਹੈ।
ਪਾਰਟੀ Party special.
ਇੱਕ ਕੰਧ ਟੱਪਣ ਵਾਲੀ ਐਂਟਰੀ ਵੀ ਹੁੰਦੀ ਆ।
ਲਓ ਜੀ, ਸਾਡੀਆਂ ਸਲਾਹਾਂ ਤਾਂ ਬਹੁਤ ਲੰਬੀਆਂ ਚੱਲਣੀਆਂ ਨੇ, ਸੋ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ ਔਰ ਪਲੀਜ਼ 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 ਵੀਡੀਓ ਪੂਰਾ ਵੇਖਿਆ ਕਰੋ। ਇਹ ਸਿਰਫ ਤੁਹਾਡੇ ਸਾਰੇ ਲਈ ਵੀਡੀਓ ਬਣਾਈਆਂ ਜਾਂਦੀਆਂ ਨੇ। Thank you so much.